ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਸਿੰਮੀ ਬੀਇੰਗ ਸਿੱਖ ਵਾਲੀ ਤੇ ਇਹ ਮੇਰੇ ਭਾਬੀ ਜੀ, ਤੁਹਾਨੂੰ ਪਤਾ ਹੀ ਹੈ ਇਹਨਾਂ ਦਾ ਵੀ, ਕਿਉਂਕਿ ਕਾਫੀ ਮੇਰੇ ਚੈਨਲ ਤੇ ਵੀਡੀਓ ਇਹਨਾਂ ਦੇ ਨਾਲ ਅਪਲੋਡ ਹੋਈਆਂ ਨੇ, ਹਾਸੇ ਮਜ਼ਾਕ ਵਾਲੀਆਂ, ਲੜਾਈ ਝਗੜੇ ਵਾਲੀਆਂ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਅਸੀਂ ਅੱਜ ਪਰਾਂਦੇ ਕਿਉਂ ਪਾਏ ਨੇ। ਅਸੀਂ ਬਣਾਉਂਦੇ ਪਏ ਸੀ ਇੰਸਟਾ ਤੇ ਰੀਲ। ਉਹ ਗਾਣਾ ਨਹੀਂ ਆਇਆ, ਘੁੰਮਣ ਨਹੀਂ ਲੈ ਕੇ ਜਾਂਦਾ ਇੰਨੇ ਰੂਟਾਂ ਵਾਲਾ, ਗੁੱਤ ਵਿੱਚ ਗੁੰਦਲਾ ਹਾਣ ਦਿਆ, ਉਹਦੇ ਤੇ ਆਪਾਂ ਬਣਾਉਂਦੇ ਪਏ ਸੀ ਕਿ ਰੀਲ। ਤੇ ਜੇ ਤੁਸੀਂ ਸਾਡੀ ਰੀਲ ਵੀ ਵੇਖਣੀ ਹੋਏਗੀ ਤੇ ਮੇਰੀ Kahlon Savneet ਆਈਡੀ ਹੈ ਇੰਸਟਾਗ੍ਰਾਮ ਤੇ, ਉਹਦੇ ਉੱਤੇ ਜਾ ਕੇ ਵੇਖ ਸਕਦੇ ਹੋ। ਤੇ ਮੈਂ ਸਿੰਮੀ ਕਿਉਂ ਕਹਿੰਨੀ ਆ ਆਪਣੇ ਆਪ ਨੂੰ, ਕਿਉਂਕਿ ਸਿੰਮੀ ਨਾਂ ਮੈਨੂੰ ਚੈਨਲ ਬੀਇੰਗ ਸਿੱਖ ਨੇ ਦਿੱਤਾ ਸੀਗਾ ਤੇ ਮੇਰੀ ਇਸ ਨਾਂ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਪਹਿਚਾਣ ਬਣੀ ਹੈ। ਇਸ ਕਰਕੇ ਮੈਂ ਇਸ ਨਾਂ ਨੂੰ ਹਮੇਸ਼ਾ ਅੱਗੇ ਰੱਖ ਕੇ ਚੱਲਦੀ ਆ। ਤੇ ਹੁਣ ਤੁਹਾਨੂੰ ਪਤਾ ਸਾਵਣ ਮਹੀਨਾ ਸ਼ੁਰੂ ਹੋ ਗਿਆ ਤੇ ਹੁਣ ਸਾਰੇ ਤੀਆਂ ਦੇ ਫੰਕਸ਼ਨ ਹੋਣੇ ਆ ਤੇ ਆਪਾਂ ਵੀ ਤੀਆਂ ਦਾ ਫੰਕਸ਼ਨ ਬਹੁਤ ਹੀ ਘੈਂਟ ਕਰਕੇ ਕਰਾਂਗੇ। ਤੇ ਸਾਡੇ ਉਸ ਫੰਕਸ਼ਨ ਨੂੰ ਵੀ ਪਸੰਦ ਕਰਿਓ ਵੱਧ ਤੋਂ ਵੱਧ, ਤੇ ਵੱਧ ਤੋਂ ਵੱਧ ਆਪਾਂ ਵੀ ਅੱਜ ਤੇ ਸੂਟ ਸਾਟ ਪਾਏ ਆ, ਉਦੋਂ ਘੈਂਟ ਘੈਂਟ ਹੋਰ ਹੋ ਸਕਦਾ ਕੋਈ ਹੋਰ ਡਰੈਸਿਸ ਪਾ ਕੇ ਆਈਏ ਤੇ ਬਹੁਤ ਹੀ ਘੈਂਟ ਕਰਕੇ ਇਹ ਪ੍ਰੋਗਰਾਮ ਤੁਹਾਡੇ ਰੂਬਰੂ ਕਰਾਂਗੇ।
ਜਿਵੇਂ ਕਿ ਤੁਹਾਨੂੰ ਇਹਨਾਂ ਨੇ ਦੱਸਿਆ ਹੈ ਕਿ ਆਪਾਂ ਤੀਆਂ ਦਾ ਫੰਕਸ਼ਨ ਕਰਾਂਗੇ ਤੇ ਮਤਲਬ ਉਹ ਬਹੁਤ ਵਧੀਆ ਢੰਗ ਨਾਲ ਹੀ ਕਰਾਂਗੇ ਕਿ ਤੁਹਾਨੂੰ ਵੇਖਣ ਦਾ ਵੀ ਮਜ਼ਾ ਆਏਗਾ। ਹੋਰ ਵੀ ਬਹੁਤ ਸਾਰੀਆਂ ਉਹਦੇ ਵਿੱਚ ਤੀਆਂ ਦੇ ਫੰਕਸ਼ਨ, ਤੁਹਾਨੂੰ ਪਤਾ ਹੈ ਬਹੁਤ ਸਾਰੀਆਂ ਕੁੜੀਆਂ ਹੁੰਦੀਆਂ ਨੇ, ਤੀਆਂ ਦਾ ਫੰਕਸ਼ਨ ਕਰਦੀਆਂ ਨੇ, ਹਨਾ। ਤੇ ਤੁਹਾਨੂੰ ਮਤਲਬ ਵਧੀਆ ਹੀ ਲੈ ਕੇ ਆਵਾਂਗੇ ਆਪਾਂ। ਤੇ ਤੁਸੀਂ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ। ਤੁਸੀਂ ਹੀ ਇਹਨਾਂ ਨੂੰ ਅੱਗੇ ਲੈ ਕੇ ਜਾ ਸਕਦੇ ਹੋ। ਅਗਰ ਤੁਸੀਂ ਸਬਸਕ੍ਰਾਈਬ ਕਰੋਗੇ, ਲਾਈਕ ਕਰੋਗੇ, ਤਾਂ ਹੀ ਇਹਨਾਂ ਦਾ ਚੈਨਲ ਅੱਗੇ ਜਾਏਗਾ। ਤੇ ਤੁਹਾਡੇ ਲਈ ਬਹੁਤ ਵਧੀਆ ਵਧੀਆ ਵੀਡੀਓਜ਼ ਵੀ ਲੈ ਕੇ ਆਉਂਦੇ ਨੇ ਤੇ ਅੱਗੇ ਵੀ ਲੈ ਕੇ ਆਉਂਦੇ ਰਹਿਣਗੇ। ਚਲੋ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨੈਕਸਟ ਵਲੌਗ 'ਚ।